ਜਿਹੜਾ ਭਰਾ ਕੋਈ ਜੁੜਿਆ ਹੋਇਆ ਤਾਂ ਜ਼ਰੂਰ ਇੱਕ ਵਾਰੀ ਸੰਪਰਕ ਦੱਸਿਓ ਕਮੈਂਟ ਕਰਕੇ ਵੀ ਆਵਾਜ਼ ਵਗੈਰਾ ਸਹੀ ਆ ਰਹੀ ਹੈ। ਕੋਈ YouTube ਤੇ ਭਰਾ ਦੇਖ ਰਿਹਾ ਤਾਂ ਵੜੈਚ ਟਰੈਕਟਰ ਤੋਂ ਤੁਹਾਨੂੰ ਦਿਖਾ ਰਹੇ ਹਾਂ ਭਰਾਵੋ ਕਿਹੜੇ ਕਿਹੜੇ ਟਰੈਕਟਰ ਆਏ ਆ ਸਾਡੇ ਕੋਲੇ। ਹਰੇਕ ਪ੍ਰਕਾਰ ਦੇ ਟਰੈਕਟਰ ਆਏ ਆ, ਹਰੇਕ ਪ੍ਰਕਾਰ ਦੇ ਟਰੈਕਟਰ ਤੇ ਲੋਨ ਕਰਵਾ ਕੇ ਦੇਵਾਂਗੇ। ਕਾਫੀ ਜ਼ਿਆਦਾ ਗਿਣਤੀ 'ਚ ਭਰਾਵੋ ਵੜੈਚ ਟਰੈਕਟਰ ਤੇ ਟਰੈਕਟਰ ਆ ਚੁੱਕੇ ਆ। ਤੁਸੀਂ ਜ਼ਰੂਰ ਇੱਕ ਵਾਰੀ ਕਿਹੜੇ ਕਿਹੜੇ ਭਰਾ ਜੁੜੇ ਹੋਏ ਆ ਜ਼ਰੂਰ ਦੱਸਿਓ ਵੀ ਆਵਾਜ਼ ਵਗੈਰਾ ਸਹੀ ਆ ਰਹੀ ਹੈ। ਕਈ ਵਾਰ ਲਾਈਵ ਚੱਲੀ ਜਾਂਦਾ, ਆਵਾਜ਼ ਨਹੀਂ ਆਉਂਦੀ ਜੀ। ਵੜੈਚ ਟਰੈਕਟਰ ਤੋਂ ਲਾਈਵ ਦਿਖਾ ਰਹੇ ਹਾਂ ਭਰਾਵੋ। ਸਾਡੇ ਕੋਲ john deere ਆਏ ਆ, ਛੱਤੀ ਤੀਹ ਆਏ ਆ, ਹਰੇਕ ਪ੍ਰਕਾਰ ਦੇ ਟਰੈਕਟਰ ਆਏ ਆ। ਪੰਜ ਸੌ ਪਝੱਤਰ ਆਇਆ ਗਾ, ਅੱਠ ਸੌ ਪਚਵੰਜਾ ਆਇਆ, ਫਾਰਮ ਟਰੈਕ ਸੱਠ ਆਇਆ ਗਾ। ਹਰੇਕ ਪ੍ਰਕਾਰ ਦੀ ਟਰੈਕਟਰ ਮਿਲ ਜਾਣਗੇ, ਕਿਵੇਂ ਤਰਵੰਜਾ ਦਸ, ਬਵੰਜਾ ਦਸ, ਚੁਰੰਜਾ ਪੰਜ, ਪੰਜਾਹ ਪੰਜਾਹ ਡੀ, ਹਰੇਕ ਪ੍ਰਕਾਰ ਦੇ ਟਰੈਕਟਰ ਮਿਲਣਗੇ ਭਰਾਵੋ। ਕਿਹੜੇ ਕਿਹੜੇ ਭਰਾ ਵੜੈਚ ਟਰੈਕਟਰ ਨੂੰ ਦੇਖ ਰਹੇ ਆ ਜ਼ਰੂਰ ਕਮੈਂਟ ਕਰਕੇ ਦੱਸਿਓ। ਹਰੇਕ ਪ੍ਰਕਾਰ ਦੇ ਟਰੈਕਟਰ ਕਿਵੇਂ ਬਵੰਜਾ ਦਸ ਖੜਾ, ਪੰਜ ਸੌ ਪਚਾਸੀ D I X P plus ਖੜਾ।
ਕਿਹੜੇ ਕਿਹੜੇ ਭਰਾ ਵੀਡੀਓ ਤੇ ਕਮੈਂਟ ਕਰਦੇ ਆ? ਰਵਿੰਦਰ ਸਿੰਘ ਮੱਧਰ, ਬਲਤੇਜ ਸਿੰਘ ਗੈਰੀ ਭਾਗੀ, ਬਲਵਿੰਦਰ ਸਿੰਘ ਗੈਰੀ ਭਾਗੀ, ਵਕੀਲ।
ਕਿਹੜੇ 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 ਭਰਾ ਜੁੜੇ ਰਹਿੰਦੇ ਜ਼ਰੂਰ ਕਮੈਂਟ ਕਰਕੇ ਦੱਸਿਓ ਭਰਾਵੋ। sonalika ਸੱਠ ਵਾਲਾ ਖੜਾ ਗਾ, ਅੱਠ ਸੌ ਪਚਵੰਜਾ ਖੜਾ, ਚਾਰ ਸੌ ਪਚਾਸੀ ਖੜਾ, ਚੁਰੰਜਾ ਪੰਜ ਖੜਾ, ਐਕਸ ਐਮ ਖੜਾ ਗਾ। ਇੱਧਰ ਹਰੇਕ ਪ੍ਰਕਾਰ ਦੇ ਇੱਧਰ ਟਰੈਕਟਰ ਖੜੇ ਆ। ਬਹੁਤ ਵੱਡਾ ਟਰੈਕਟਰ ਲਾਉਣ ਮੇਲਾ ਵੜੈਚ ਟਰੈਕਟਰ ਤੇ ਲੱਗ ਚੁੱਕਿਆ ਭਰਾਵੋ। ਜੇਕਰ ਤੁਸੀਂ ਵੀ ਕੋਈ ਟਰੈਕਟਰ ਲੈਣਾ ਤਾਂ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਇਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ, ਕਿਉਂਕਿ ਹੋਰ ਵੀ ਭਰਾਵਾਂ ਕੋਲੇ ਵੀਡੀਓ ਪਹੁੰਚਦੀ ਹੋਈ ਆ। ਦੇਖੋ ਪੰਜ ਸੌ ਪਚਾਸੀ ਬਿਲਕੁਲ ਸ਼ੋਅਰੂਮ ਕੰਡੀਸ਼ਨ, ਨਵਾਂ ਨਕੋਰ ਟਰੈਕਟਰ ਸਾਡੇ ਕੋਲੇ ਵੜੈਚ ਟਰੈਕਟਰ ਤੇ ਇਹ ਆ ਕੇ ਲੱਗ ਚੁੱਕਿਆ ਭਰਾਵੋ। ਕਿਸੇ ਭਰਾ ਨੇ ਟਰੈਕਟਰ ਲੈਣਾ ਤਾਂ ਸਾਡੇ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।